ਸ਼ਲੋਕ ਮਹੱਲਾ ਪਹਿਲਾ। ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਾਤਾਰ, ਹਉਮੈ ਗਰਭ ਨਿਵਾਰੀਐ ਕਾਮ ਕ੍ਰੋਧ ਅਹੰਕਾਰ।
ਸਤਿਗੁਰ ਭਿੱਖਿਆ ਦੇਹ ਮੈਂ, ਸਤਿਗੁਰ ਭਿੱਖਿਆ ਦੇਹੀ ਮੈਂ, ਹੇ ਸਤਿਗੁਰ ਮੈਨੂੰ ਭਿੱਖਿਆ ਦੇ। ਤੂੰ ਸਮਰੱਥ ਦਾਤਾਰ, ਤੂੰ ਸਮਰੱਥ ਹੈ ਭਿੱਖਿਆ ਦੇਣ ਦੇ, ਦਾਤਾਰ ਹੈ ਤੂੰ, ਮੈਨੂੰ ਭਿੱਖਿਆ ਦੇ। ਹਉਮੈ ਗਰਭ ਨਿਵਾਰੀਐ ਕਾਮ ਕ੍ਰੋਧ ਅਹੰਕਾਰ, ਮੇਰਾ ਮੇਰੀ ਹਉਮੈ ਕਾਮ ਕ੍ਰੋਧ ਹੰਕਾਰ ਇਹਨੂੰ ਖਤਮ ਕਰ ਦੇ ਮੇਰੇ, ਐਸੀ ਮੈਨੂੰ ਦਾਤ ਦੇ ਨਾਮ ਦੀ, ਇਹ ਸਭ ਕੁਝ ਖਤਮ ਹੋ ਜਾਵੇ ਮੇਰਾ। ਹਾਂਜੀ,
ਇਹਨਾਂ ਨੇ ਸਮਰੱਥ ਜਿਹੜਾ ਹੈਗਾ ਸ਼ਬਦ ਤੇ ਟਿੱਪੀ ਲਾਈ ਹੈ, ਮੈਨੂੰ ਲੱਗਦਾ ਠੀਕ ਨਹੀਂ ਹੈ ਨਾ, ਬਿਨਾਂ ਟਿੱਪੀ ਤੋਂ ਲਿਖਿਆ ਜਾਂਦਾ ਸਮਰੱਥ, ਇਹ ਤਾਂ ਸਮਰੱਥ ਬਣ ਗਿਆ।
ਤੇ ਫਿਰ ਤਾਂ ਇਹਨਾਂ ਕੋਲ ਵਾਧੂ ਨੇ, ਪਤਾ ਨਹੀਂ ਕਿਉਂ ਲਾਈ ਜਾਂਦੇ ਨੇ। ਇਹ ਜਿਹੜੇ ਲੋਕ ਸੀ ਨਾ ਪਾਕਿਸਤਾਨ ਤੇ ਆਏ ਹੋਏ, ਇਹਨਾਂ ਦੀ ਬੋਲੀ ਹੋਰ ਹੈ, ਇਹਨਾਂ ਇਹਨਾਂ ਨੇ ਇਹ ਪ੍ਰੈਸ ਸੀ, ਇਹਨਾਂ ਕੋਲ ਇਹਨਾਂ ਨੇ ਵਿਗਾੜਿਆ ਸਭ ਕੁਝ,
ਹਾਂਜੀ, ਠੀਕ ਹੈ। ਇਹ ਲਾਹੌਰ 'ਚ ਲੱਗੀ ਸੀ ਪਹਿਲੀ ਪ੍ਰੈਸ, ਉੱਥੋਂ ਹੀ ਮੈਨੂੰ ਲੱਗਦਾ ਇਹ ਕੰਮ ਖਰਾਬ ਹੋਇਆ ਲੱਗਦਾ।
ਉੱਥੋਂ ਖਰਾਬ ਹੋਇਆ ਜੀ ਇਹਨਾਂ ਨੇ।
ਹਾਂਜੀ, ਕਿਉਂਕਿ ਸਮਰੱਥ ਅੱਖਰ ਤਾਂ
ਇਹਦਾ ਮਤਲਬ ਇਹ ਨਹੀਂ, ਮੰਮਾ ਤਾਂ ਪਹਿਲਾਂ ਆਲਰੇਡੀ ਹੈਗਾ ਹੀ ਹੈ, ਟਿੱਪੀ ਦਾ ਉੱਥੇ ਕੀ ਮਤਲਬ?
ਹਾਂਜੀ
ਇੱਕ ਸੰਭਾਲੇ ਨੂੰ ਸੰਭਾਲੇ, ਭੱਬਾ ਦਾ ਵਿੱਚ ਬੋਲੀ ਜਾਂਦੇ ਨੇ, ਸੰਭਾਲੇ ਹੀ ਕਹੀ ਜਾਂਦੇ ਨੇ, ਦੂਜਾ ਛੱਡਦਾ ਭੱਬਾ ਵਿੱਚ ਵਾੜ ਲਿਆ ਇਹਨਾਂ ਨੇ। ਤਾਂ ਹੋਇਆ ਗੜਬੜ, ਜਿੰਨੇ ਮਿਸ਼ਨਰੀ ਵਾਲੇ ਨੇ ਇਹਨਾਂ ਨੇ ਕੀਤੀ ਹੈ ਗੜਬੜ। ਇਹਨਾਂ ਨੂੰ ਤਾਂ ਬਹੁਤ ਕੁਝ ਕਰ ਦਿੰਦੇ ਜੇ ਆਪਾਂ ਨਾ ਬੋਲਦੇ ਤਾਂ ਇਤਿਹਾਸ ਹੀ ਬਦਲ ਦਿੰਦੇ ਸਾਰਾ ਹੀ।
ਕਾਫੀ ਜਗ੍ਹਾ ਟਿੱਪੀ ਨਾਲੇ ਲਿਖਦੇ ਆ, ਵਣਤਣ ਪ੍ਰਭ ਸੰਗ ਮੌਲਿਆ ਸਮਰੰਥ ਪੁਰਖ ਅਪਾਰ। ਸਮਰੱਥ ਵੀ ਲਿਖਿਆ ਪਰ ਸਮਰੰਥ ਦਾ ਤਾਂ ਕੋਈ ਭਾਵ ਨਹੀਂ ਬਣਦਾ ਹੈ ਜੀ।
ਨੂੰ ਬਣਦਾ ਹੀ ਨਹੀਂ ਕੋਈ।
ਠੀਕ ਹੈ ਜੀ।
ਹਾਂਜੀ,
ਲਬ ਲੋਭ ਪਰਜਾਲੀਐ ਨਾਮ ਮਿਲੈ ਆਧਾਰ।
ਜਾਲੀ ਲਫ਼ਜ਼ ਜਿਹੜਾ ਹੈਗਾ, ਇੱਕ ਜਾਲੀ ਹੁੰਦਾ, ਇੱਕ ਪ੍ਰਜਾਲੀਏ ਹੁੰਦਾ। ਪ੍ਰਜਾਲੀਏ ਜੋ ਜਾਲ ਰਹੀ ਚੀਜ਼ ਆ ਉਹਨੂੰ ਜਾਲਣਾ ਪ੍ਰਜਾਲੀਏ ਹੁੰਦਾ। ਅੱਗ ਜਲਦੀ ਆ, ਅੱਗ ਜਲਦੀ ਨੂੰ ਜਾਲ ਦੇਣਾ, ਅੱਗ ਨੂੰ ਖਤਮ ਕਰ ਦੇਣਾ। ਜੋ ਜਲਾਉਣ ਵਾਲੀ ਚੀਜ਼ ਆ ਉਸ ਨੂੰ ਜਲਾ ਦੇਣਾ। ਇਹ ਅੱਗ ਕਾਹਦੇ ਨਾਲ ਜਲਦੀ ਹੈ, ਖਤਮ ਹੁੰਦੀ ਹੈ? ਇਹ ਜਿਹੜੀ ਬ੍ਰਹਮਾਗਨ ਨਾਲ ਜਲਦੀ, ਬ੍ਰਹਮਾਗਨ ਹੈ ਅੱਗ ਨੂੰ ਵੀ ਜਾਲ ਦਿੰਦੀ ਹੈ। ਪ੍ਰਜਾਲੀਏ ਤਾਂ ਲਫ਼ਜ਼ ਆਉਂਦਾ ਉੱਧਰ। ਲੱਭ ਲੋਭ ਪ੍ਰਜਾਲੀਏ ਨਾਮ ਮਿਲੇ ਆਧਾਰ। ਇਹ ਲੱਭ ਲੋਭ ਨੂੰ ਜਾਲਦੀ ਏ, ਹਾਲਾਂਕਿ ਇਹ ਖੁਦ ਜਾਲਣ ਵਾਲੀ ਚੀਜ਼ ਹੈ, ਤਾਂ ਨਾਮ ਦਾ ਆਧਾਰ ਮਿਲਦਾ।
ਠੀਕ ਹੈ ਜੀ।
ਜੇ ਨਾਮ ਦਾ ਆਧਾਰ ਮਿਲ ਜਵੇ, ਲੱਭ ਲੋਭ ਨੂੰ ਜਾਲ ਦਈਏ, ਲੱਭ ਲੋਭ ਦਾ ਅਸਰ ਹੀ ਨਹੀਂ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ।
ਇਹ ਅੱਗ ਦੀ ਨਦੀ ਬਰਫ਼ ਵਰਗੀ ਠੰਡੀ ਲੱਗਦੀ ਹੈ, ਫਿਰ ਠੰਡੀ ਹੋ ਜਾਂਦੀ ਹੈ, ਬਰਫ਼ ਦੀ ਨਦੀ ਬਣ ਜਾਂਦੀ ਹੈ ਪ੍ਰਜਾਲੀ ਹੈ ਜਦ ਹੋ ਜਾਂਦੀ। ਹਾਂਜੀ।
ਅਹਨਿਸ ਨਵਤਨ ਨਿਰਮਲਾ ਮੈਲਾ ਕਬਹੂ ਨ ਹੋਏ, Nanak ਇਹ ਬਿਧ ਛੂਟੀਐ ਨਦਰ ਤੇਰੀ ਸੁਖ ਹੋਏ।
ਐਨਿਸ ਨਵਤਨ ਨਿਰਮਲਾ ਮੈਲਾ ਕਬੂ ਨਾ ਹੋਏ। ਫਿਰ ਐਨਿਸ ਦਿਨ ਰਾਤ ਨਵਤਨ, ਤਨ ਜਿਹੜਾ ਹੈਗਾ ਨਵੇਂ ਤੇ ਨਵਾਂ ਹੁੰਦਾ, ਨਵੇਂ ਤੇ ਨਵਾਂ ਗਿਆਨ, ਮਨ ਰੋਜ਼ ਬਦਲਦਾ ਰਹਿੰਦਾ, ਰੋਜ਼ ਨਵੀਂ ਗੱਲ ਮਿਲਦੀ ਰਹਿੰਦੀ ਹੈ, ਰੋਜ਼ ਨਵਾਂ ਰੂਪ ਇਹਦਾ ਬਣਦਾ ਰਹਿੰਦਾ, ਰੋਜ਼ ਇਹਨੂੰ ਨਵਾਂ ਰੰਗ ਚੜ੍ਹਦਾ ਰਹਿੰਦਾ। ਨਵ ਤਨ ਨਿਰਮਲਾ, ਔਰ ਮੈਲ ਉਤਰ ਜਾਂਦੀ ਹੈ, ਮੈਲ ਉਤਰ ਜਾਂਦੀ ਹੈ। ਨਾਮ ਦਾ ਰੰਗ ਰੋਜ਼ ਨਵਾਂ ਚੜ੍ਹਦਾ, ਨਵੇਂ ਤੇ ਨਵਾਂ ਚੜ੍ਹਦਾ, ਗੂੜਾ ਹੁੰਦਾ ਚਲਿਆ ਜਾਂਦਾ,
ਮੈਲਾ ਕਬਹੂ ਨ ਹੋਏ,
ਫੇਰ ਨਹੀਂ ਕਦੇ ਮੈਲਾ ਹੁੰਦਾ।
Nanak ਇਹ ਬਿਧ ਛੂਟੀਐ ਨਦਰ ਤੇਰੀ ਸੁਖ ਹੋਏ।
Nanak ਕਹਿੰਦਾ ਇਹ ਤਰੀਕਾ ਛੁੱਟਣ ਦਾ ਕਿ ਰੋਜ਼ ਨਵੇਂ ਤੇ ਨਵਾਂ ਰੰਗ ਚੜੇ, ਰੋਜ਼ ਨਵੇਂ ਤੇ ਨਵਾਂ ਗਿਆਨ ਮਿਲੇ, ਨਵੇਂ ਤੇ ਨਵਾਂ ਮਨ ਦਾ ਰੂਪ ਰੰਗ ਬਦਲੇ, ਮੈਲਾ ਦਾਗ ਲੱਗੇ ਨਾ ਕੋਈ, ਲੱਗਦਾ ਹੀ ਨਹੀਂ ਹੁੰਦਾ। ਇਹ ਨਜ਼ਰ ਕਿਰਪਾ ਰਹੇ ਤੇਰੀ, ਫਿਰ ਸੁਖੇ ਸੁਖ ਹੈ। ਐ ਸੁਖ ਹੁੰਦਾ ਹਮੇਸ਼ਾ ਲਈ, ਸੁਖ ਇਸ ਤਰੀਕੇ ਨਾਲ ਹੈ, ਵਰਨਾ ਸੁਖ ਨਹੀਂ ਹੈ। ਹਾਂਜੀ।
ਮਹੱਲਾ ਪਹਿਲਾ। ਇੱਕੋ ਕੰਤ ਸਬਾਈਆ ਜਿੱਤੀ ਦਰ ਖੜੀਆਂ, Nanak ਕੰਤੈ ਰਤੀਆਂ ਪੁੱਛੈ ਬਾਤੜੀਆਂ।
ਦੇਖੋ, ਇੱਕੋ ਕੰਤ ਦੀ ਗੱਲ ਕੀਤੀ ਹੈ, ਏਕਾ ਪੁਰਖ ਸਬਾਈ ਨਾਰ, ਉਹ ਐਸ ਸਟੇਜ ਤੇ ਆ ਕੇ ਕੀਤੀ ਹੈ। ਉਹ ਭੁਲੇਖਾ ਪਾਈ ਜਾਂਦੇ ਨੇ ਵਿਦਵਾਨ। ਹੈ ਕਿਹੜੀ ਜਗ੍ਹਾ ਹੋਏ ਕੋ ਏਕਾ ਪੁਰਖ ਸਬਾਈ ਨਾਰ, ਆ ਹੈ ਜਗ੍ਹਾ ਕਿਹੜੀ ਅਵਸਥਾ ਜਾ ਕੇ ਕੀ ਚੀਜ਼ ਕਿਵੇਂ ਬਦਲਦੀ ਹੈ, ਉਹਨਾਂ ਨੂੰ ਪਤਾ ਤਾਂ ਨਹੀਂ, ਇੱਕ ਪੰਕਤੀ ਲੈ ਕੇ ਸਾਰੇ ਲਾਗੂ ਕਰ ਦਿੰਦੇ ਨੇ। ਇੱਕੋ ਕੰਤ ਸਬਾਈਆਂ, ਉੱਥੇ ਸਾਰੀਆਂ ਦਾ ਇੱਕੋ ਹੀ ਕੰਤ ਹੈ। ਜਿੱਤੀ ਦਰ ਖੜੀਆਂ ਜਿੰਨੀਆਂ ਸੱਚਖੰਡ ਵਿੱਚ ਨੇ, ਉਹ ਉਸ ਸ਼ਬਦ ਨਾਲ ਸਾਰੀਆਂ ਜੁੜੀਆਂ ਹੋਈਆਂ ਨੇ, ਇੱਕੋ ਹੁਕਮ ਨਾਲ ਜੁੜੀਆਂ ਹੋਈਆਂ ਨੇ। ਉਹ ਇਹ ਜਿਹੜੇ ਇੱਥੇ ਨੇ, ਇਹਦਾ ਇਹਨਾਂ ਦਾ ਤਾਂ ਹਉਮੈ ਨਾਲ ਜੁੜੇ ਹੋਏ ਨੇ, ਉੱਥੇ ਨਹੀਂ ਹੈਗੀ ਇਹ ਗੱਲ ਲਾਗੂ ਉਹਨਾਂ ਤੇ। ਜਿੱਥੇ ਦਰ ਖੜੀਆਂ, ਜਿਹੜੀਆਂ ਦਰ ਖੜੀਆਂ ਨੇ ਉਹਦੇ ਸੁਹਾਗਣਾਂ ਨੇ, ਉਹਨਾਂ ਦਾ ਕੰਤ ਇੱਕ ਹੈ, ਉਹ ਹੁਕਮ ਨਾਲ ਜੁੜੀਆਂ ਹੋਈਆਂ ਨੇ।
Nanak ਕੰਤੈ ਰਤੀਆਂ ਪੁੱਛੈ ਬਾਤੜੀਆਂ।
Nanak ਕੰਤੇ ਰਤੀਆਂ ਪੁੱਛੈ ਬਾਤੜੀਆਂ, ਜਿਹੜੀਆਂ ਕੰਤ ਨਾਲ ਲੱਥੀਆਂ ਹੋਈਆਂ ਨੇ, ਸੱਚ ਨਾਲ ਰੰਗੀਆਂ ਹੋਈਆਂ ਨੇ, ਉਹ ਉਹਨਾਂ ਤੋਂ ਗਾਹਾਂ ਬਾਤਾਂ ਹੋਰ ਪੁੱਛਦੀਆਂ ਨੇ ਸੱਚਖੰਡ ਦੀਆਂ। Nanak ਪੁੱਛ ਰਿਹਾ ਸੱਚਖੰਡ ਦੀਆਂ, Nanak ਨੇ ਕਿਉਂਕਿ ਦੱਸਣਾ ਸੰਸਾਰ ਨੂੰ ਹਰ ਦਰਗਾਹ ਕੀਆਂ ਬਾਤਾਂ Nanak ਆਖ ਸੁਣਾਵੇ। ਕਿੱਥੋਂ ਬੁਲਾਇਆ ਬੋਲਦਾ Nanak, ਪੁੱਛ ਕੇ ਬੋਲਦਾ। ਉਹ ਜਿਹੜੀਆਂ ਰੂਹਾਂ ਨੇ ਜਿਨ੍ਹਾਂ ਨੂੰ ਰੰਗ ਚੜਿਆ ਹੋਇਆ ਨਾਮ ਦਾ, ਉਹ ਉਹਨਾਂ ਤੋਂ ਪੁੱਛ ਕੇ ਬਾਤੜੀਆਂ ਤਾਂ ਦੱਸਦੀਆਂ, ਉਹ ਬਾਤੜੀਆਂ। ਹਾਂਜੀ,
ਮਹੱਲਾ ਪਹਿਲਾ। ਸਭੇ ਕੰਤੈ ਰਤੀਆਂ ਮੈਂ ਦੁਹਾਗਣ ਕਿਤ, ਮੈਂ ਤਨ ਅਵਗਣ ਏਤੜੇ ਖਸਮ ਨਾ ਫੇਰੇ ਚਿੱਤ।
ਦੇਖੋ ਉਹੀ ਗੱਲ ਫੇਰ ਕਹਤੀ ਹੁਣ, ਸਭੈ ਕੰਤੈ ਰਤੀਆਂ ਮੈਂ ਦੁਹਾਗਣ ਕਿਤ। ਦੁਹਾਗਣ ਨੂੰ ਕਿਵੇਂ ਹੋ ਗਿਆ ਇੱਕ ਪੁਰਖ ਸਬਾਈ ਨਾਲ ਆ ਗਿਆ ਨਾ ਉਹ, ਫਿਰ ਦੁਹਾਗਣ ਆ ਗਈ, ਇਹ ਸੁਹਾਗਣ ਤਾਂ ਹੈ ਨਹੀਂ। ਇਹ ਇਹ ਉਸ ਕੰਤ ਨੂੰ ਕਦੋਂ ਕੰਤ ਬਣਦੀ ਹੈ? ਇਹ ਕਿ ਪੁਰਖ ਸਬਾਈ ਨਾਲ ਇੱਥੇ ਲਾਗੂ ਨਹੀਂ ਹੈ। ਉਹ ਕਿਵੇਂ ਲਾਗੂ ਹੈ ਕਿਵੇਂ ਨਹੀਂ, ਵਿਦਵਾਨਾਂ ਨੂੰ ਤਾਂ ਗਿਆਨ ਹੈ ਨਹੀਂ। ਬੱਕ ਮਾਰੀ ਜਾਂਦੇ, ਇੱਕ ਪੰਕਤੀ ਲੈ ਲੈਂਦੇ ਨੇ, ਉਹ ਪਤਾ ਨਹੀਂ ਕੀ ਊਟ ਪਟਾਂਗ ਸਮਝ ਕੇ ਰੌਲਾ ਪਾਈ ਜਾਂਦੇ ਨੇ। ਮੈਂ ਦੁਹਾਗਣ ਕਿੱਤ, ਮੈਂ ਕਿਸ ਤਰ੍ਹਾਂ ਦੀ ਦੁਹਾਗਣ, ਮੈਨੂੰ ਰੰਗੇ ਨਹੀਂ ਚੜਿਆ, ਸਾਰਿਆਂ ਨੂੰ ਰੰਗ ਚੜਿਆ ਹੈ, ਮੈਨੂੰ ਕਾਹਤੇ ਨਹੀਂ ਚੜਿਆ? ਮੈਂ ਤਾਂ ਅਵਗੁਣ ਏਤੜੇ ਖਸਮ ਨਾ ਫੇਰੈ ਚਿੱਤ। ਮੇਰੇ ਅਸਲ ਦੇ ਵਿੱਚ ਕਾਰਨ ਕੀ ਹੈ ਨਾ ਰੰਗ ਚੜਨ ਦਾ? ਮੇਰੇ ਚ ਔਗਣ ਨੇ, ਬਹੁਤ ਜ਼ਿਆਦਾ ਔਗਣ ਨੇ, ਇੰਨੇ ਔਗਣ ਆਪਣੇ ਅੰਦਰ ਜਦ ਝਾਤੀ ਮਾਰੀ ਤਾਂ ਔਗਣੇ ਔਗਣ ਦਿਖੇ। ਖਸਮ ਨਾ ਫੇਰੇ ਚਿੱਤ, ਖਸਮ ਵੱਲ ਨੂੰ ਤਾਂ ਵੱਲ ਨੂੰ ਤਾਂ ਮੈਂ ਚਿੱਤੇ ਨਹੀਂ ਫੇਰਿਆ, ਖਸਮ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ, ਸੱਚ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ, ਆਪਣੇ ਔਗਣਾਂ ਨੂੰ ਗੁਣ ਮੰਨਿਆ ਹੋਇਆ। ਹਾਂਜੀ,
ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ ਸਿਫਤ ਜਿਨਾਂ ਦੈ ਵਾਤ, ਸਭ ਰਾਤੀ ਸੁਹਾਗਣੀ ਇੱਕ ਮੈਂ ਦੁਹਾਗਣ ਰਾਤ।
ਮੈਂ ਤਾਂ ਉਹਨਾਂ ਦੇ ਬਲਿਹਾਰੀ ਹਾਂ ਜਿਨ੍ਹਾਂ ਦੀ ਹਰ ਗੱਲ ਵਿੱਚ ਸਿਫਤ ਸਿਫਤ ਹੈ, ਵਾਤੀ ਵਾਤੀ ਗੱਲਬਾਤ, ਜਿਨ੍ਹਾਂ ਦੀ ਹਰ ਗੱਲ ਸਿਫਤ ਸਲਾਹ ਤੇ ਬਿਨਾਂ ਕੋਈ ਗੱਲ ਜਿਨ੍ਹਾਂ ਦੇ ਮੂੰਹ 'ਚ ਹੈ ਹੀ ਨਹੀਂ, ਜਿਨ੍ਹਾਂ ਦੀ ਹਰ ਬਾਤ ਵਿੱਚ ਸਿਫਤ ਸਲਾਹ ਹੈ, ਉਹਨਾਂ ਦੇ ਮੈਂ ਬਲਿਹਾਰੀ ਹਾਂ। ਸਭ ਰਾਤੀ ਸੁਹਾਗਣੀ ਇੱਕ ਮੈਂ ਦੁਹਾਗਣ ਰਾਤ, ਸਭ ਰਾਤੀ ਸੁਹਾਗਣੀ।
ਰਾਤੀ ਤੋਂ ਭਾਵ ਰਤੀਆਂ ਹੋਈਆਂ ਜੀ।
ਹਾਂ, ਰੰਗ ਚੜਿਆ ਹੋਇਆ,
ਅੱਛਾ ਜੀ, ਸਭ ਰਾਤੀ ਸੁਹਾਗਣੀ ਇੱਕ ਮੈਂ ਦੁਹਾਗਣ ਰਾਤ।
ਮੈਨੂੰ ਦੂਆ ਰੰਗ ਚੜਿਆ ਹੋਇਆ, ਮੈਨੂੰ ਦੂਆ ਮਾਇਆ ਦਾ ਰੰਗ ਚੜਿਆ, ਸੁਹਾਗਣ ਵਾਲਾ ਰੰਗ ਹੈ, ਉਹਨਾਂ ਨੂੰ ਸੁਹਾਗਣ ਵਾਲਾ ਰੰਗ ਹੈ। ਉਹਨਾਂ ਨੂੰ ਸੱਚ ਦਾ ਰੰਗ ਹੈ, ਮੈਨੂੰ ਮਾਇਆ ਦਾ ਰੰਗ ਹੈ,
ਠੀਕ ਹੈ ਜੀ।
ਮੈਨੂੰ ਲੋਭ ਦਾ ਰੰਗ ਹੈ। ਹਾਂਜੀ,
ਇਹ ਜਦੋਂ ਮੈਂ ਦੀ ਗੱਲ ਆਉਂਦੀ ਹੈ, ਇਹ ਫਿਰ ਮਨ ਮਨ ਵੱਲੋਂ ਸੰਬੋਧਨ ਹੋ ਰਿਹਾ।
ਨਹੀਂ ਮੈਂ ਚਿੱਤਮੰਦ ਹੋਏ ਆ ਗਏ।
ਅੱਛਾ ਜੀ, ਠੀਕ ਹੈ ਜੀ, ਦੋਨੋਂ ਹੀ ਆ ਕਿ ਮਨ ਹੀ ਆ?
ਓਹੋ, ਮਨ ਨੂੰ ਰੰਗ ਹੈ ਤਾਂ ਮੈਨੂੰ ਵੀ ਰੰਗ ਹੀ ਹੈ। ਜੇ ਮੇਰਾ ਮਨ ਮੈਲਾ ਤਾਂ ਮੈਂ ਵੀ ਮੈਲਾ ਹੀ ਹਾਂ।
ਠੀਕ।
ਆਪਣੇ ਆਪ ਤੇ ਲੈ ਕੇ ਗੱਲ ਉਹਨਾਂ ਨੂੰ ਸਮਝਾਈਏ। ਹਾਂਜੀ,
ਪੌੜੀ। ਦਰ ਮੰਗਤ ਜਾਚੈ ਦਾਨ, ਹਰ ਦੀਜੈ ਕਿਰਪਾ ਕਰ, ਗੁਰਮੁਖ ਲਿਓ ਮਿਲਾਏ ਜਨ ਪਾਵੈ ਨਾਮ ਹਰ।
ਦਰ ਮੰਗਤ ਜਾਚੈ ਦਾਨ, ਤੇਰੇ ਦਰ ਦਾ ਮੰਗਤਾ ਮੈਂ, ਦਾਨ ਮੰਗਦਾ ਤੇਤੋਂ, ਹਰ ਦੀਜੈ ਕਿਰਪਾ ਕਰ, ਹੇ ਹਰ ਕਿਰਪਾ ਕਰਕੇ ਮੈਨੂੰ ਦਾਨ ਦੇ। ਤੇਰੇ ਦਰ ਤੇ ਆਇਆ ਮੈਂ, ਦਾਨ ਮੰਗਦਾ, ਤੂੰ ਕਿਰਪਾ ਕਰ ਮੈਨੂੰ ਦਾਨ ਦੇ ਨਾਮ ਦਾ। ਗੁਰਮੁਖ ਲੇਹੋ ਮਿਲਾਏ, ਮੈਂ ਗੁਰਮੁਖੀ ਹੋ ਕੇ ਆਇਆ, ਨੀਵਾਂ ਹੋ ਕੇ ਆਇਆ, ਲੇਹੋ ਮਿਲਾਏ, ਜਨ ਪਾਵੈ ਨਾਮ ਹਰ, ਮੈਨੂੰ ਨਾ ਤੇਰਾ ਨਾਮ ਮਿਲੇ, ਗਿਆਨ ਮਿਲੇ ਹਰ ਦਾ, ਆਤਮ ਗਿਆਨ ਮਿਲੇ। ਨਾਮ ਹਰੀ ਜਿਹਦੇ ਕਰਕੇ ਮੇਰਾ ਸਰੀਰ ਹਰਾ ਭਰਾ, ਉਹਦਾ ਗਿਆਨ ਮਿਲੇ, ਉਹਦੀ ਸੋਝੀ ਮਿਲੇ। ਹਾਂਜੀ।
ਅਨਹਦ ਸ਼ਬਦ ਵਜਾਏ, ਜੋਤੀ ਜੋਤ ਧਰੀ, ਹਿਰਦੇ ਹਰ ਗੁਣ ਗਾਏ, ਜੈ ਜੈ ਸ਼ਬਦ ਹਰ।
ਅਨਹਦ ਸ਼ਬਦ ਵਜਾਏ, ਜੋਤੀ ਜੋਤ ਧਰ। ਜਦ ਜੋਤੀ ਜੋਤ ਧਰ ਦਿੱਤੀ, ਜੋਤ ਵਿੱਚ ਜੋਤ ਮਿਲਾਤੀ, ਅਨਹਦ ਸ਼ਬਦ ਵਾਜਾਏ, ਕਹਿੰਦੇ ਫਿਰ ਸ਼ਬਦ ਪ੍ਰਗਟ ਹੋ ਜਾਂਦਾ ਹਿਰਦੇ 'ਚ। ਜਦ ਜੋਤੀ ਜੋਤ ਮਿਲ ਗਈ ਤਾਂ ਅਨਹਦ ਸ਼ਬਦ ਪ੍ਰਗਟ ਹੋ ਗਿਆ। ਵੱਜ ਆਏ, ਵਜਾਏ ਦਾ ਮਤਲਬ ਵੱਜ ਆਏ, ਉਹਦੇ ਅੰਦਰ ਹਰ ਸ਼ਬਦ ਅਨਹਦ ਪ੍ਰਗਟ ਹੁੰਦਾ ਹੈ ਜਦ ਇੱਕ ਹੋ ਜਾਂਦਾ ਹੈ। ਫਿਰ ਹਿਰਦੇ 'ਚ ਹਰ ਹੈ ਨਾ, ਹਿਰਦਾ ਹਰ, ਇੱਥੇ ਕੌਮਾ ਦੇ ਦਾਂਗੇ ਆਪਾਂ।
ਹਾਂਜੀ।
ਹਿਰਦਾ ਹਰ, ਹਰ ਜਿਹੜਾ ਹਿਰਦੇ 'ਚ ਗੁਣ ਗਾਏ ਉਹਦੇ ਫਿਰ ਗੁਣ ਗਾਉਂਦਾ ਉਹ। ਜੈ ਜੈ ਸ਼ਬਦ ਹਰ, ਹਰ ਦਾ ਜਿਹੜਾ ਸ਼ਬਦ ਹੈ ਉਹ ਜੈ ਜੈ ਹੈ, ਫਿਰ ਜੈ ਜੈਕਾਰ ਹੈ। ਜੈ ਜੈਕਾਰ ਜਪੋ ਜਗਦੀਸ਼, ਉਹ ਜੈ ਜੈ ਹੈ। ਕਿਹਦੀ ਹੁਕਮ ਦੀ ਜੈ? ਸੱਚ ਦੀ ਜੈ, ਪਰਮੇਸ਼ਰ ਦੀ ਜੈ, ਨਾਮ ਦੀ ਜੈ। ਹਾਂਜੀ।
ਜਗ ਮਹਿ ਵਰਤੈ ਆਪ, ਹਰ ਸੇਤੀ ਪ੍ਰੀਤ ਕਰ।
ਜੱਗ ਮੈਂ ਵਰਤੈ ਆਪ, ਆਪ ਹੀ ਵਰਤਦਾ ਸਾਰੇ ਜੱਗ 'ਚ, ਉਹ ਹੁਕਮ ਦੇ ਰੂਪ 'ਚ ਸਾਰੇ ਜੱਗ 'ਚ ਵਰਤਦਾ ਹੈ। ਹਰ ਸੇਤੀ ਪ੍ਰੀਤ ਕਰ, ਹਰ ਸੇਤੀ ਪ੍ਰੀਤ ਕਰ, ਸਾਰੇ ਜੱਗ 'ਚ ਹਰ ਵਰਤਦਾ ਹੈ। ਹਰ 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 ਹਿਰਦੇ ਵਿੱਚ ਹੈ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਇਸ ਕਰਕੇ ਹਰ ਘਟ ਦੇ ਨਾਲ ਪ੍ਰੀਤ ਕਰ, ਹਰ ਨਾਲ ਪ੍ਰੀਤ ਕਰ। ਜੇ ਹਰ ਨਾਲ ਪ੍ਰੀਤ ਕਰੂਗਾ ਤਾਂ ਸਭ ਨਾਲੇ ਪ੍ਰੀਤ ਹੋ ਜਾਊਗੀ, ਕਿਸੇ ਨਾਲ ਵੀ ਨਫ਼ਰਤ ਨਹੀਂ ਹੋ ਸਕਦੀ, ਕਿਉਂ ਹਰ ਸਾਰਿਆਂ ਦੇ ਵਿੱਚ ਹੈ।
ਠੀਕ
ਘਟ ਘਟ ਜੇ ਹਰ ਤੋਂ ਨਜ਼ਰ ਆ ਜਾਵੇ ਤਾਂ ਮਜਬੂਰੀ ਹੈ ਸਾਰਿਆਂ ਨਾਲ ਪ੍ਰੀਤ ਕਰਨੀ, ਨਫ਼ਰਤ ਰਹਿ ਨਹੀਂ ਸਕਦੀ।
ਠੀਕ ਹੈ ਜੀ।
ਹਾਂਜੀ
ਇੱਥੇ ਪੰਦਰਵੀਂ ਪੌੜੀ ਸਮਾਪਤੀ ਹੈ ਜੀ।
ਜੀ।